Lawrence Bishnoi ਨੂੰ ਜਿਨ੍ਹਾਂ ਨੇ ਕੰਟੇਨ ਕਰਕੇ ਰੱਖਣਾ ਸੀਗਾ, ਉਹੀ ਆਫੀਸਰ lawrence bishnoi ਨੂੰ ਆਪਦੇ ਆਫਿਸ ਦੇ ਵਿੱਚ ਇੰਟਰਵਿਊ ਦਾ ਕਮਰਾ ਬਣਾ ਕੇ ਦੇ ਰਿਹਾ ਹੈ, ਉਹਨਾਂ ਨੂੰ ਸਟੂਡੀਓ ਬਣਾ ਕੇ ਦੇ ਰਿਹਾ ਹੈ, ਉਹਨੂੰ ਮਾਈਕ ਪ੍ਰੋਵਾਈਡ ਕਰਾ ਰਿਹਾ ਹੈ, ਉਹਨੂੰ ਇੰਟਰਨੈਟ ਕਨੈਕਸ਼ਨ ਵਾਸਤੇ ਆਪਦਾ ਡੋਂਗਲ ਯੂਜ਼ ਕਰਨ ਵਾਸਤੇ ਦੇ ਰਿਹਾ ਹੈ। ਇਹ ਔਨ ਰਿਕਾਰਡ ਗੱਲਾਂ ਨੇ। ਪੰਜਾਬ ਸਰਕਾਰ ਨੂੰ ਇਹ ਓਪਰਚੁਨਿਟੀ ਪ੍ਰਾਪਤ ਹੋਈ ਕਿ ਉਹਨਾਂ ਨੂੰ ਇਹ ਪਤਾ ਚੱਲ ਪਾਇਆ ਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਕਾਲੀਆਂ ਭੇਡਾਂ ਕਿਹੜੀਆਂ ਨੇ, ਕਿਹੜੇ ਉਹ ਲੋਕ ਨੇ ਜਿਹੜੇ lawrence bishnoi ਨੂੰ lawrence bishnoi ਬਣਾਉਂਦੇ ਨੇ, ਕਿਉਂਕਿ lawrence bishnoi ਆਪ ਤਾਂ ਇੱਕ ਜੇਲ੍ਹ ਦੇ ਅੰਦਰ ਬੈਠਾ ਹੋਇਆ ਹੈ। ਇਸ ਟਾਈਮ ਜਿਹੜਾ ਡੀਐਸਪੀ ਡਿਸਮਿਸ ਹੋਇਆ ਹੈ ਪੰਜਾਬ ਸਰਵਿਸ ਤੋਂ ਗੁਰਸ਼ੇਰ ਸਿੰਘ, ਉਹ ਡੀਐਸਪੀ ਕਦੇ ਐਂਟੀਸਪੇਟਰੀ ਬੇਲ ਫਾਈਲ ਕਰ ਰਿਹਾ ਹੈ, ਕਦੇ ਉਹ ਮਤਲਬ ਜਿਹੜਾ ਹਾਈ ਕੋਰਟ ਤੋਂ ਰਿਪੋਰਟਾਂ ਬਣੀਆਂ ਇਨਕੁਆਇਰੀ ਦੀਆਂ ਉਹਨਾਂ ਨੂੰ ਖਾਰਜ ਕਰਾਉਣ ਵਾਸਤੇ ਐਫਰਟ ਕਰ ਰਿਹਾ ਹੈ। ਗੁਰਸ਼ੇਰ ਸਿੰਘ ਇੰਡੀਪੈਂਡੈਂਟਲੀ ਐਕਟ ਕਰ ਰਿਹਾ ਸੀ, ਲੇਕਿਨ ਗੁਰਸ਼ੇਰ ਸਿੰਘ ਹੀ ਦੱਸ ਸਕਦਾ ਨਾ ਕਿ ਉਹਨੂੰ ਕਿਹਨੇ ਕਿਹਾ ਸੀਗਾ ਇਹ ਸਭ ਕੁਝ ਅਰੇਂਜ ਕਰਨ ਵਾਸਤੇ। ਲੇਕਿਨ ਗੁਰਸ਼ੇਰ ਸਿੰਘ ਕਾਬੂ ਹੀ ਨਹੀਂ ਆ ਰਿਹਾ ਇਹਨਾਂ ਦੇ ਕੋਲੋਂ ਦੀ, ਆਪਦਾ EMPLOYEE ਕਾਬੂ ਨਹੀਂ ਆ ਰਿਹਾ ਇਹਨਾਂ ਦੇ ਕੋਲੋਂ ਦੀ। ਤੇ ਜਦੋਂ ਇਹਨੂੰ EMPLOYEE ਨੂੰ ਪਕੜਨਗੇ, ਜਦੋਂ ਗੁਰਸ਼ੇਰ ਸਿੰਘ ਕਸਟਡੀ ਦੇ ਵਿੱਚ ਹੋਏਗਾ, ਉਦੋਂ ਸੱਚ ਸਾਹਮਣੇ ਆਊਗਾ। ਕਿਉਂਕਿ ਇਹਨਾਂ ਜਿਹੜੇ ਗੈਂਗਸਟਰਸ ਨੇ lawrence bishnoi ਵਰਗੇ, ਇਹਨਾਂ ਤੋਂ ਜਿੰਨੀ ਸੱਤਾ ਪਕਸ਼ ਡਰਦਾ ਹੈ, ਓਨਾ ਜਿਹੜਾ ਵਿਪਕਸ਼ ਪਕਸ਼ ਹੈ ਉਹ ਵੀ ਡਰਦਾ ਹੈ। ਉਹ ਵੀ lawrence bishnoi ਦੇ ਨਾਮ ਤੋਂ ਉਹਨਾਂ ਦੀਆਂ ਵੀ ਲੱਤਾਂ ਕੰਬਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਹੜੇ ਆਪਦੇ ਆਪ ਨੂੰ ਵੱਡੇ ਵੱਡੇ ਤੀਸ ਮਾਰ ਖਾਂ ਸਮਝਦੇ ਨੇ।
Lawrence Bishnoi ਦੇ ਇੰਟਰਵਿਊ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਲਗਾਤਾਰ ਸੁਣਵਾਈ ਵੀ ਚੱਲ ਰਹੀ ਹੈ ਔਰ ਪਿਛਲੇ ਦਿਨੀ ਅਸੀਂ ਦੇਖਿਆ ਸੀ ਕੁਝ ਪੁਲਿਸ ਅਫਸਰ ਜਿਹੜੇ ਹੈ ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ ਸੀ। ਹੁਣ ਸੋਲਾਂ ਤਰੀਕ ਨੂੰ ਦੁਬਾਰਾ ਫਿਰ ਤੋਂ ਸੁਣਵਾਈ ਹੈ, ਲੇਕਿਨ ਆਖਿਰ ਦੂਜੇ ਧਿਰ ਦੇ ਵੱਲੋਂ ਆਪਣੇ ਪੱਖ ਦੇ ਵਿੱਚ ਕੀ ਕੁਝ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਕਿੰਨਾ ਕੁ ਉਹ ਉਹਨਾਂ ਦੇ ਲਈ ਸਹੀ ਹੋ ਸਕਦਾ, ਪੂਰੀ ਜਾਣਕਾਰੀ ਲੈਂਦੇ ਹਾਂ। ਸਾਡੇ ਨਾਲ ਐਡਵੋਕੇਟ ਗੌਰਵ ਗਲਹੋਤਰਾ ਮੌਜੂਦ ਨੇ। ਸਰ, ਅਗਰ ਅਸੀਂ ਦੇਖੀਏ ਇਸ ਪੂਰੇ ਮਾਮਲੇ ਦੇ ਵਿੱਚ ਹਾਈ ਕੋਰਟ ਬੜਾ ਸਟ੍ਰਿਕਟਲੀ ਇਸ ਮਸਲੇ ਦੀ ਬਿਲਕੁਲ ਗਹਿਰਾਈ ਤੱਕ ਗਏ ਨੇ, ਲੇਕਿਨ ਹੁਣ ਅੱਗੇ ਇਸ ਕੇਸ ਦੇ ਵਿੱਚ ਆਪਾਂ ਕੀ ਮੰਨ ਸਕਦੇ ਹਾਂ, ਕਿਉਂਕਿ ਉਹਨਾਂ ਦੇ ਵੱਲੋਂ ਵੀ ਵਾਰ-ਵਾਰ ਆਪਣੇ ਪੱਖ ਦੇ ਵਿੱਚ ਆਪਣੇ ਕਹਿ ਸਕਦੇ ਹਾਂ ਆਪਣੀ ਸਫਾਈ ਦੇ ਵਿੱਚ ਕਾਫੀ ਕੋਸ਼ਿਸ਼ ਕੀਤੀ।
ਮੈਮ, ਮੈਂ ਇੱਕ ਗੱਲ ਵਾਰ-ਵਾਰ ਰਿਪੀਟ ਕਰਕੇ ਚੈਨਲਸ ਦੇ ਥਰੂ ਜ਼ਰੂਰ ਕਨਵੇ ਕਰਦਾ ਕਿ ਮਾਨਯੋਗ ਹਾਈ ਕੋਰਟ ਦੀ ਵਜ੍ਹਾ ਦੇ ਨਾਲ ਹੀ ਪੰਜਾਬ ਸਰਕਾਰ ਨੂੰ ਇਹ ਓਪਰਚੁਨਿਟੀ ਪ੍ਰਾਪਤ ਹੋਈ ਕਿ ਉਹਨਾਂ ਨੂੰ ਇਹ ਪਤਾ ਚੱਲ ਪਾਇਆ ਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਕਾਲੀਆਂ ਭੇਡਾਂ ਕਿਹੜੀਆਂ ਨੇ, ਕਿਹੜੇ ਉਹ ਲੋਕ ਨੇ ਜਿਹੜੇ lawrence bishnoi ਨੂੰ lawrence bishnoi ਬਣਾਉਂਦੇ ਨੇ। ਕਿਉਂਕਿ lawrence bishnoi ਆਪ ਤਾਂ ਇੱਕ ਜੇਲ੍ਹ ਦੇ ਅੰਦਰ ਬੈਠਾ ਹੋਇਆ ਹੈ, ਲੇਕਿਨ ਉਹਦਾ ਬਾਹਰ ਕਾਰੋਬਾਰ ਚੱਲ ਰਿਹਾ ਹੈ। ਉਹਨੂੰ ਕਾਰੋਬਾਰ ਚਲਾਉਣ 'ਚ ਹੈਲਪ ਕੌਣ ਲੋਕ ਕਰ ਰਹੇ ਨੇ? ਬਟ ਆਫ ਕੋਰਸ ਸਿਸਟਮ ਦੇ ਅੰਦਰ ਬੈਠੇ ਲੋਕ ਹੀ ਕਰ ਰਹੇ ਨੇ। ਸੋ ਉਸ ਸਿਸਟਮ ਨੂੰ ਤੋੜਨਾ ਬਹੁਤ ਜ਼ਰੂਰੀ ਸੀਗਾ, ਜਿਹਨੂੰ ਕਿ ਬੜਾ ਸਕਸੈਸਫੁਲੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਐਸਆਈਟੀ ਦਾ ਨਿਰਮਾਣ ਕਰਕੇ ਕਲੀਅਰ ਕਰਤਾ ਔਰ ਸੱਤ ਆਫੀਸਰਸ ਦੇ ਨਾਮ ਜਿਹੜੇ ਸੀਗੇ ਉਹ ਪੰਜਾਬ ਸਰਕਾਰ ਦੇ ਅੱਗੇ ਆ ਗਏ। ਉਸ ਤੋਂ ਬਾਅਦ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਉਹਨਾਂ ਸੱਤਾਂ ਆਫੀਸਰਸ ਨੂੰ ਚੱਕ ਕੇ ਜੇਲ੍ਹ ਦੇ ਅੰਦਰ ਪਾਉਣ, ਉਹਨਾਂ ਤੋਂ ਫਿਰ ਅੱਗੋਂ ਪਤਾ ਕਰਨ ਕਿ ਵੀ ਇਹਨਾਂ ਦੇ ਹੋਰ ਕਿਹੜੇ-ਕਿਹੜੇ ਸਾਥੀ ਨੇ, ਕਿਹੜੇ ਕਿਹੜੇ ਲੋਕ ਨੇ ਜਿਹੜੇ ਇਹਨਾਂ ਦੇ ਕਰ ਰਹੇ ਨੇ। ਇਸ ਟਾਈਮ ਜਿਹੜਾ ਡੀਐਸਪੀ ਡਿਸਮਿਸ ਹੋਇਆ ਹੈ ਪੰਜਾਬ ਸਰਵਿਸ ਤੋਂ ਗੁਰਸ਼ੇਰ ਸਿੰਘ, ਉਹ ਡੀਐਸਪੀ ਕਦੇ ਐਂਟੀਸਪੇਟਰੀ ਬੇਲ ਫਾਈਲ ਕਰ ਰਿਹਾ ਹੈ, ਕਦੇ ਉਹ ਮਤਲਬ ਜਿਹੜਾ ਹਾਈ ਕੋਰਟ ਤੋਂ ਰਿਪੋਰਟਾਂ ਬਣੀਆਂ ਇਨਕੁਆਇਰੀ ਦੀਆਂ ਉਹਨਾਂ ਨੂੰ ਖਾਰਜ ਕਰਾਉਣ ਵਾਸਤੇ ਐਫਰਟ ਕਰ ਰਿਹਾ ਹੈ। ਲੇਕਿਨ ਮੈਨੂੰ ਪਰਸਨਲੀ ਇਹ ਲੱਗਦਾ ਹੈ ਕਿ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਮਾਨਯੋਗ ਹਾਈ ਕੋਰਟ ਨੇ ਬੜਾ ਸਿਸਟਮ ਦੇ ਨਾਲ ਸਾਰੇ ਕਾਨੂੰਨਾਂ ਨੂੰ ਆਪਦੇ ਤਰੀਕੇ ਦੇ ਨਾਲ ਯੂਜ਼ ਕਰਕੇ, ਸਿਰਫ ਕਾਨੂੰਨਾਂ ਦੇ ਜ਼ਰੀਏ ਹੀ ਕਾਨੂੰਨੀ ਤਰੀਕੇ ਦੇ ਨਾਲ ਕਾਰਵਾਈ ਕਰਕੇ ਉਸ ਨਤੀਜੇ ਤੇ ਪਹੁੰਚੇ ਨੇ। ਬੜੇ ਸੀਨੀਅਰ ਲੈਵਲ ਦੇ ਆਈਪੀਐਸ ਆਫੀਸਰ ਸੀਗੇ ਪ੍ਰਮੋਦ ਕੁਮਾਰ ਜੀ, ਜਿਹੜੇ ਕਿ ਐਸਆਈਟੀ ਦੇ ਇੰਚਾਰਜ ਸੀਗੇ। ਉਹਨਾਂ ਨੇ ਇਹ ਸਾਰਾ ਫਾਈਂਡ ਆਊਟ ਕੀਤਾ ਕਿ ਕਿੱਥੇ ਇੰਟਰਵਿਊਜ਼ ਹੋਈ, ਕਿਵੇਂ ਗੁਰਸ਼ੇਰ ਸਿੰਘ ਨੇ ਆਪਦਾ ਪਰਸਨਲ ਆਫਿਸ, ਤੁਸੀਂ ਦੇਖੋ ਨਾ, ਜੇ ਵਾੜ ਹੀ ਕਹਿੰਦੇ ਨੇ ਖੇਤ ਨੂੰ ਖਾਣ ਲੱਗ ਪਏ ਤੇ ਫਿਰ ਖੇਤ ਦਾ ਕੌਣ ਰਖਵਾਲੀ ਕਰੂਗਾ? ਸੋ ਜਿਹੜੇ ਬੰਦੇ ਸਪੋਜ਼ ਟੂ ਕਿ lawrence bishnoi ਨੂੰ ਜਿਨ੍ਹਾਂ ਨੇ ਕੰਟੇਨ ਕਰਕੇ ਰੱਖਣਾ ਸੀਗਾ, ਉਹੀ ਆਫੀਸਰ lawrence bishnoi ਨੂੰ ਆਪਦੇ ਆਫਿਸ ਦੇ ਵਿੱਚ ਇੰਟਰਵਿਊ ਦਾ ਕਮਰਾ ਬਣਾ ਕੇ ਦੇ ਰਿਹਾ ਹੈ, ਉਹਨਾਂ ਨੂੰ ਸਟੂਡੀਓ ਬਣਾ ਕੇ ਦੇ ਰਿਹਾ ਹੈ, ਉਹਨੂੰ ਮਾਈਕ ਪ੍ਰੋਵਾਈਡ ਕਰਾ ਰਿਹਾ ਹੈ, ਉਹਨੂੰ ਇੰਟਰਨੈਟ ਕਨੈਕਸ਼ਨ ਵਾਸਤੇ ਆਪਦਾ ਡੋਂਗਲ ਯੂਜ਼ ਕਰਨ ਵਾਸਤੇ ਦੇ ਰਿਹਾ ਹੈ। ਇਹ ਔਨ ਰਿਕਾਰਡ ਗੱਲਾਂ ਨੇ। ਲੇਕਿਨ ਇਸ ਦੇ ਬਾਵਜੂਦ ਵੀ ਅੱਜ ਤੱਕ ਪੰਜਾਬ ਸਰਕਾਰ ਨੇ ਉਹਨਾਂ ਆਫੀਸਰ ਦੇ ਅਗੇਂਸਟ ਕੀ ਕਾਰਵਾਈ ਕੀਤੀ?
ਡਬਲ ਤੋਂ ਉਹਨਾਂ ਦਾ ਡਬਲ ਫੇਲਰ, ਕਿਉਂਕਿ ਇੱਕ ਤਾਂ ਪਹਿਲਾਂ ਸਿਸਟਮ ਦੇ ਵਿੱਚ ਹੀ, ਜਿਵੇਂ ਤੁਸੀਂ ਵੀ ਗੱਲ ਕੀਤੀ ਕਿ
ਯੈਸ, ਚਲੋ ਲੈਟਸ ਸੇ ਕਿ ਵੀ ਉਹ ਕਾਲੀਆਂ ਭੇਡਾਂ ਸੀਗੀਆਂ, ਇਹ ਆਪਾਂ ਮੰਨ ਲੈਂਦੇ ਹਾਂ। ਆਪਾਂ ਸਾਰੀ ਪੁਲਿਸ ਨੂੰ ਗੰਦਾ ਤਾਂ ਨਹੀਂ ਕਹਿ ਸਕਦੇ ਨਾ, ਸਾਰੀਆਂ ਪੰਜੋਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਸਾਰੇ ਆਫੀਸਰ ਇੱਕੋ ਵਰਗੇ ਨਹੀਂ ਹੁੰਦੇ। ਲੇਕਿਨ ਤੁਹਾਨੂੰ ਜਦੋਂ ਪਤਾ ਚੱਲ ਗਿਆ ਕਿ ਇਹ ਲੋਕ ਕਸੂਰਦਾਰ ਨੇ, ਫਿਰ ਉਹਨਾਂ ਦੇ ਖਿਲਾਫ ਤਾਂ ਬਣਦੀ ਕਾਰਵਾਈ ਜਿਹੜੀ ਹੈਗੀ ਹੈ ਉਹ ਸਰਕਾਰ ਨੂੰ ਆਪਦੇ ਲੈਵਲ ਤੇ ਵੀ ਕਰਨੀ ਚਾਹੀਦੀ ਹੈ। ਜੇ ਕਿਤੇ ਗੁਰਸ਼ੇਰ ਸਿੰਘ ਦੀਆਂ ਜਿਹੜੀਆਂ ਖਬਰਾਂ ਅਸੀਂ ਸੁਣ ਰਹੇ ਹਾਂ ਕਿ ਉਹ ਦੇਸ਼ ਛੱਡ ਕੇ ਭੱਜ ਗਿਆ ਤਾਂ ਕਿ ਅਗਲੇ ਆਫੀਸਰਸ ਦਾ ਪਤਾ ਨਾ ਚੱਲੇ ਕਿ ਉਹਨੂੰ ਆਰਡਰ ਕਿਹਨੇ ਦਿੱਤਾ ਸੀਗਾ ਜਾਂ ਉਹ ਕਿਹਨਾਂ ਨੂੰ ਜਵਾਬਦੇਹ ਹੁੰਦਾ ਸੀਗਾ, ਕਿਉਂਕਿ ਐਸਐਸਪੀ ਸਾਹਿਬ ਜਿਹੜੇ ਉਸ ਟਾਈਮ ਦੇ ਸੀਗੇ ਸੋਨੀ ਸਾਹਿਬ, ਉਹ ਮਨਾ ਕਰ ਰਹੇ ਆ ਕਿ ਮੈਨੂੰ ਨਹੀਂ ਪਤਾ ਸੀਗਾ, ਗੁਰਸ਼ੇਰ ਸਿੰਘ ਨੇ ਮੈਨੂੰ ਕੱਟ ਕੇ ਇਹ ਕਾਰਵਾਈ ਕੀਤੀ। ਡੀਜੀਪੀ ਸਾਹਿਬ ਕਹਿ ਇਹ ਕਹਿ ਸਕਦੇ ਨੇ ਕਿ ਮੈਨੂੰ ਨਹੀਂ ਦੱਸਿਆ ਗਿਆ, ਮੈਨੂੰ ਨਹੀਂ ਪਤਾ ਚੱਲਿਆ, ਗੁਰਸ਼ੇਰ ਸਿੰਘ ਇੰਡੀਪੈਂਡੈਂਟਲੀ ਐਕਟ ਕਰ ਰਿਹਾ ਸੀ। ਲੇਕਿਨ ਗੁਰਸ਼ੇਰ ਸਿੰਘ ਹੀ ਦੱਸ ਸਕਦਾ ਨਾ ਕਿ ਉਹਨੂੰ ਕਿਹਨੇ ਕਿਹਾ ਸੀਗਾ ਇਹ ਸਭ ਕੁਝ ਅਰੇਂਜ ਕਰਨ ਵਾਸਤੇ। ਲੇਕਿਨ ਗੁਰਸ਼ੇਰ ਸਿੰਘ ਕਾਬੂ ਹੀ ਨਹੀਂ ਆ ਰਿਹਾ ਇਹਨਾਂ ਦੇ ਕੋਲੋਂ ਦੀ, ਆਪਦਾ EMPLOYEE ਕਾਬੂ ਨਹੀਂ ਆ ਰਿਹਾ ਇਹਨਾਂ ਦੇ ਕੋਲੋਂ ਦੀ। ਤੇ ਜਦੋਂ ਇਹਨੂੰ EMPLOYEE ਨੂੰ ਪਕੜਨਗੇ, ਜਦੋਂ ਗੁਰਸ਼ੇਰ ਸਿੰਘ ਕਸਟਡੀ ਦੇ ਵਿੱਚ ਹੋਏਗਾ, ਉਦੋਂ ਸੱਚ ਸਾਹਮਣੇ ਆਊਗਾ ਕਿ ਇਹ ਕੀ ਚੀਜ਼ ਹੈ। ਮੈਨੂੰ ਤਾਂ ਲੱਗਦਾ ਕਿ ਜਿਹੜੀ ਪੰਜਾਬ ਦੀ ਓਪੋਜੀਸ਼ਨ ਹੈ ਉਹ ਵੀ ਇਸ ਟਾਈਮ ਇਸ ਮੁੱਦੇ ਨੂੰ ਲੈ ਕੇ ਕੋਈ ਬਾਹਲੀ ਸੀਰੀਅਸ ਨਹੀਂ ਹੈ। ਅਸੀਂ ਕੋਈ ਬਹੁਤ ਲੰਬੀ ਡਿਬੇਟ ਨਹੀਂ ਦੇਖਦੇ, ਕਿਉਂਕਿ ਇਹਨਾਂ ਜਿਹੜੇ ਗੈਂਗਸਟਰਸ ਨੇ lawrence bishnoi ਵਰਗੇ, ਇਹਨਾਂ ਤੋਂ ਜਿੰਨੀ ਸੱਤਾ ਪਕਸ਼ ਡਰਦਾ ਹੈ, ਓਨਾ ਜਿਹੜਾ ਵਿਪਕਸ਼ ਪਕਸ਼ ਹੈ ਉਹ ਵੀ ਡਰਦਾ ਹੈ। ਉਹ ਵੀ lawrence bishnoi ਦੇ ਨਾਮ ਤੋਂ ਉਹਨਾਂ ਦੀਆਂ ਵੀ ਲੱਤਾਂ ਕੰਬਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਹੜੇ ਆਪਦੇ ਆਪ ਨੂੰ ਵੱਡੇ ਵੱਡੇ ਤੀਸ ਮਾਰ ਖਾਂ ਸਮਝਦੇ ਨੇ। ਸੋ ਮੈਂ ਜੇ ਕ੍ਰਿਟਿਸਿਜ਼ਮ ਕਰਨਾ ਤੇ ਮੈਂ ਬਰਾਬਰ ਕਰਦਾ, ਮੈਂ ਸੱਤਾ ਪਕਸ਼ ਦਾ ਵੀ ਕ੍ਰਿਟਿਸਿਜ਼ਮ ਕਰਨਾ ਕਿ ਉਹਨਾਂ ਨੂੰ ਵੀ ਡਰ ਲੱਗਦਾ lawrence bishnoi ਤੋਂ, ਤੇ ਜਿਹੜਾ ਵਿਪਕਸ਼ ਹੈ ਉਹਨੂੰ ਵੀ ਡਰ ਲੱਗਦਾ। ਨਹੀਂ ਤਾਂ ਬੋਲਣ, ਸਰੇਆਮ ਬੋਲਣ ਸਰਕਾਰ ਨੂੰ ਕਿ ਜਿਹੜੇ ਲੋਕ, ਜਿੰਨੇ ਲੋਕਾਂ ਨੇ ਇੰਟਰਵਿਊ ਕਰਾਉਣ ਦੇ ਵਿੱਚ ਹੈਲਪ ਕੀਤੀ, ਜਿਨ੍ਹਾਂ ਲੋਕਾਂ ਨੇ Lawrence Bishnoi ਨੇ ਉਸ ਇੰਟਰਵਿਊ ਦੇ ਵਿੱਚ ਮੂਸੇਵਾਲਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਪੰਜਾਬ ਦਾ ਇੱਕ ਉਹ ਲੈਜੈਂਡ ਹੈ, ਸਾਰੀ ਦੁਨੀਆ ਦੇ ਵਿੱਚ ਉਹਨੂੰ ਮੰਨਿਆ ਜਾਂਦਾ ਹੈ। ਉਸ ਤੋਂ ਬਾਅਦ ਉਹਨੇ ਸਲਮਾਨ ਖਾਨ ਨੂੰ ਧਮਕੀਆਂ ਦਿੱਤੀਆਂ ਔਰ ਉਸ ਧਮਕੀਆਂ ਦੇ ਸਵਰੂਪ ਸਲਮਾਨ ਖਾਨ ਦੇ ਘਰ 'ਚ ਗੋਲੀਆਂ ਵੀ ਚੱਲੀਆਂ। ਇਹ ਸਾਰਾ ਕੁਝ ਹੋਇਆ ਤੁਹਾਡੇ ਤੁਹਾਡੇ ਪੰਜਾਬ ਸਰਕਾਰ ਦੀ ਸੀਆਈਏ ਸਟਾਫ ਖਰੜ ਦੇ ਵਿੱਚੋਂ ਦੀ ਇਹ ਸਾਰਾ ਕੁਝ ਮੈਨੇਜ ਹੋ ਰਿਹਾ ਸੀਗਾ ਤੇ ਤੁਸੀਂ ਉਹਦੇ ਖਿਲਾਫ ਕਾਰਵਾਈ ਨਹੀਂ ਕਰਦੇ ਪਏ। ਪੂਰੇ ਦੇਸ਼ ਦੇ ਵਿੱਚ ਸਾਡਾ ਕੀ ਮੈਸੇਜ ਜਾਂਦਾ ਕਿ ਅਸੀਂ ਇਹੋ ਜਿਹੇ ਗੈਂਗਸਟਰਸ ਨੂੰ ਪਨਾਹ ਦਿੰਨੇ ਆ? ਸੋ ਕੋਈ ਐਕਸ਼ਨ ਜਿਹੜਾ ਹੈ ਉਹ ਜ਼ਰੂਰ ਹੋਣਾ ਚਾਹੀਦਾ ਹੈ ਔਰ ਵਿਪਕਸ਼ ਨੂੰ ਵੀ ਆਪਦੀ ਜਿਹੜੀ ਭੂਮਿਕਾ ਹੈ ਉਹ ਨਿਭਾਉਣੀ ਚਾਹੀਦੀ ਹੈ।
ਸੋਲਾਂ ਤਰੀਕ ਨੂੰ ਦੁਬਾਰਾ ਫਿਰ ਤੋਂ ਸੁਣਵਾਈ ਹੈ, ਹਾਈ ਕੋਰਟ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ ਰਿਪਲਾਈ ਫਾਈਲ ਕਰਨਾ?
ਮੈਮ, ਜਸਟਿਸ ਰਜੀਵ ਨਰਾਇਣ ਰੈਨਾ, ਜਿਹੜੇ ਕਿ ਇੱਕ ਬਹੁਤ ਹੀ ਇਮਾਨਦਾਰ ਤੇ ਨਿਊਟਰਲ ਜੱਜ ਰਹੇ ਹੈ ਸਾਡੀ ਹਾਈ ਕੋਰਟ ਦੇ, ਰਿਟਾਇਰ ਹੋ ਚੁੱਕੇ ਨੇ। ਉਹਨਾਂ ਨੂੰ ਉਹਨਾਂ ਦੀ ਨਿਗਰਾਨੀ ਹੇਠ ਹੁਣ ਡਿਪਾਰਟਮੈਂਟਲ ਐਕਸ਼ਨ ਜਿਹੜਾ ਹੈਗਾ ਉਹ ਚੱਲ ਰਿਹਾ ਹੈ। ਸੋ ਮੈਨੂੰ ਪੂਰੀ ਉਮੀਦ ਹੈ, ਕਿਉਂਕਿ ਉਹਨਾਂ ਨੂੰ ਸਰਵਿਸ ਮੈਟਰ ਦੀ ਬਹੁਤ ਜਾਣਕਾਰੀ ਹੈ ਔਰ ਉਹ ਜਿਹੜੀ ਡਿਪਾਰਟਮੈਂਟਲ ਜਿਹੜੀ ਕਾਰਵਾਈ ਹੋਏਗੀ, ਜਿਹੜੀ ਵਿਭਾਗੀ ਕਾਰਵਾਈ ਚੱਲਦੀ ਪਈ ਹੈ, ਉਹਦੇ ਤੋਂ ਬਹੁਤ ਸਾਰੇ ਤੱਥ ਨਿਕਲ ਕੇ ਬਾਹਰ ਆਣਗੇ। ਲੇਕਿਨ ਕਿਆ ਉਹ ਸੋਲਾਂ ਨੂੰ ਬਾਹਰ ਆਣਗੇ ਜਾਂ ਉਸ ਤੋਂ ਕੋਈ ਤਰੀਕ ਲੈਣਗੇ, ਇਹਦੇ ਬਾਰੇ ਆਪਾਂ ਹਾਲੇ ਅੰਦਾਜ਼ਾ ਨਹੀਂ ਲਗਾ ਸਕਦੇ। ਹਾਂਜੀ, ਸ਼ੁਕਰੀਆ।
ਸੋ ਫਿਲਹਾਲ ਹੁਣ ਦੇਖਣਾ ਹੋਏਗਾ ਸੋਲਾਂ ਤਰੀਕ ਨੂੰ ਰਿਪੋਰਟ ਦੇ ਵਿੱਚ ਕੀ ਕੁਝ ਖੁਲਾਸੇ ਹੁੰਦੇ ਨੇ। ਵੀਡੀਓ ਜਰਨਲਿਸਟ ਸ਼ੇਰਾ ਦੇ ਨਾਲ ਪ੍ਰਿਯੰਕਾ ਮਿਲੂ, Rozana Spokesman, ਚੰਡੀਗੜ੍ਹ।